ਅਸੀਂ ਅੱਜ ਮਸਾਣੀਆਂ ਪਿੰਡ ਕਿਸਾਨ ਵੀਰਾਂ ਦੇ ਨਾਲ ਆਉਣ ਵਾਲੇ ਸੀਜ਼ਨ ਸੰਬੰਧੀ ਜੋ ਸਟਬਲ ਬਰਨਿੰਗ ਦਾ ਇਸ਼ੂ ਹੈ, ਉਸ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਹੈ। ਸੋ ਪਿੰਡ ਮਸਾਣੀਆਂ ਤੇ ਇਸ ਦੇ ਨਾਲ ਦੇ ਪਿੰਡਾਂ ਦੇ ਜਿੰਨੇ ਵੀ ਕਿਸਾਨ ਆਏ ਹਨ, ਉਹਨਾਂ ਨੂੰ ਅਸੀਂ ਜੋ ਸਟਬਲ ਬਰਨਿੰਗ ਦੇ ਵਿੱਚ ਗਵਰਨਮੈਂਟ ਦੇ ਦਿਸ਼ਾ ਨਿਰਦੇਸ਼ ਹਨ, ਉਹਨਾਂ ਤੋਂ ਜਾਣੂ ਕਰਵਾਇਆ ਹੈ। ਜੋ ਸਾਡੀ ਪਰਾਲੀ ਪ੍ਰੋਟੈਕਸ਼ਨ ਫੋਰਸ ਦੇ ਮੈਂਬਰਸ ਨੇ ਇਸ ਟੀਮ ਦੇ, ਉਹਨਾਂ ਦੀਆਂ ਲਿਸਟਾਂ ਇਹਨਾਂ ਨਾਲ ਸ਼ੇਅਰ ਕੀਤੀਆਂ ਹਨ। ਐਂਡ ਜੋ ਮਸ਼ੀਨਰੀ ਅਸੀਂ ਇਸ ਪਿੰਡ ਵਾਸਤੇ ਡਿਪਲੋਏ ਕੀਤੀ ਹੈ, ਜੋ ਅਸੀਂ ਪਿੰਡ ਦੇ ਕਿਸਾਨਾਂ ਦੀ ਮੈਪਿੰਗ ਮਸ਼ੀਨਰੀ ਦੇ ਨਾਲ ਕੀਤੀ ਹੈ, ਉਹ ਸਾਰੀਆਂ ਡਿਟੇਲਸ ਅੱਜ ਪੰਚਾਇਤ ਦੇ ਨਾਲ ਸ਼ੇਅਰ ਕੀਤੀਆਂ ਹਨ ਅਤੇ ਕਿਸਾਨ ਭਾਈਚਾਰੇ ਨੂੰ ਇਹ ਬੇਨਤੀ ਕੀਤੀ ਹੈ ਕਿ ਉਹ ਇਸ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਹਿਯੋਗ ਦੇਣ ਅਤੇ ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਇਸ ਦੇ ਨਾਲ ਹੀ ਸਾਨੂੰ ਪਿੰਡ ਵਾਸੀਆਂ ਨੇ, ਕਿਸਾਨਾਂ ਨੇ ਇਹ ਸਹਿਯੋਗ ਦੀ ਵਿਸ਼ਵਾਸ ਦਵਾਇਆ। ਜਿਹੜੇ ਕਿਸਾਨ ਭਰਾਵਾਂ ਨੇ ਪਿਛਲੇ ਸੀਜ਼ਨ ਦੌਰਾਨ ਆਪਣੀ ਵਾਤਾਵਰਨ ਨੂੰ ਧਿਆਨ 'ਚ ਰੱਖਦੇ ਹੋਏ ਜ਼ਮੀਨ 'ਚ ਖੜੀ ਪਰਾਲੀ ਨੂੰ ਅੱਗ ਨਹੀਂ ਲਾਈ, ਉਹਨਾਂ ਨੂੰ ਪ੍ਰਸ਼ੰਸਾ ਪੱਤਰ ਵੀ ਦਿੱਤੇ ਗਏ।
ਪੰਜਾਬ ਸਰਕਾਰ ਵੱਲੋਂ ਜੋ ਹਦਾਇਤਾਂ ਹੋਈਆਂ ਨੇ ਕਿ ਪੰਜਾਬ ਦੇ ਵਿੱਚ ਜੋ ਹੌਟਸਪੌਟ ਵਿਲੇਜ ਹੈ, ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦੇਖੀਏ ਤਾਂ ਸਾਡੇ ਕੋਲ 25 ਹੌਟਸਪੌਟ ਵਿਲੇਜ ਨੇ, ਜਿਹਦੇ ਵਿੱਚ ਦੋ, ਤਿੰਨ ਤੇ ਚਾਰ ਇੰਸੀਡੈਂਟ ਆਏ ਸੀ। ਉਹਨਾਂ ਵਿੱਚੋਂ ਮਸਾਣੀਆਂ ਇੱਕ ਪਿੰਡ ਹੈ ਜਿਹਦੇ ਵਿੱਚ ਤਿੰਨ ਇੰਸੀਡੈਂਟ ਜਿਹੜੇ ਨੇ ਉਹ ਪਿਛਲੀ ਵਾਰ ਰਿਕਾਰਡ ਕੀਤੇ ਸੀ। ਉਹਦੇ ਵਿੱਚ ਪੰਜਾਬ ਸਰਕਾਰ ਦੀ ਹਦਾਇਤਾਂ ਨੇ ਕਿ ਉਹਨਾਂ ਪਿੰਡਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਕੈਂਪ ਲਾਉਣਗੇ, ਜਿਨ੍ਹਾਂ ਦੇ ਵਿੱਚ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਤੇ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਨੇ ਉਹ ਹਾਜ਼ਰ ਰਹਿਣਗੇ। ਅੱਜ ਇੱਕ ਬੜਾ ਵਧੀਆ ਸਰਦਾਰ ਹਰਜਿੰਦਰ ਸਿੰਘ ਹੋਣਾਂ ਦੀ ਜਿਹੜੀ ਪਹਿਲ ਕਦਮੀ ਦੇ ਨਾਲ ਇਸ ਪਿੰਡ ਦੇ ਵਿੱਚ ਕੈਂਪ ਲਗਾਇਆ ਵਾ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਵੀਰ ਜਿਹੜੇ ਨੇ ਉਹ ਹਾਜ਼ਰ ਹੋਏ ਨੇ। ਡੀਸੀ ਸਾਹਿਬ ਨੇ ਵੀ, ਐਸਐਸਪੀ ਸਾਹਿਬ ਨੇ ਵੀ ਸਾਰਿਆਂ ਨੂੰ ਪ੍ਰੇਰਿਤ ਕੀਤਾ ਕਿ ਇਸ ਵਾਰੀ ਜਿਹੜਾ ਵਾ ਆਪਾਂ ਬਿਲਕੁਲ ਜਿਹੜਾ ਵਾ ਇਹਨੂੰ ਬਿਲਕੁਲ ਜ਼ੀਰੋ ਪਰਸੈਂਟ ਤੇ ਲੈ ਕੇ ਜਾਣਾ ਵਾ। ਜਿਹੜੀ ਮਸ਼ੀਨਰੀ ਦੀ ਲੋੜ ਆ ਉਹ ਆਪਾਂ ਉਪਲਬਧ ਕਰਾਵਾਂਗੇ, ਜਿਹਦੇ ਵਿੱਚ ਕਿ ਸਰਦਾਰ ਹਰਜਿੰਦਰ ਸਿੰਘ ਹੋਣਾਂ ਨੇ ਕਾਫੀ ਦੋ ਤਿੰਨ ਪੁਆਇੰਟ ਜਿਹੜੇ ਬੜੇ ਜ਼ਰੂਰੀ ਹਨ, ਜਿਹੜੇ ਨੋਟ ਕਰਵਾਏ ਆ। ਇੱਕ ਤਾਂ ਇਹ ਕਿ ਜਿਹੜੇ ਸਾਡੇ ਜਿਹੜੀ ਮਸ਼ੀਨਰੀ ਦੇ ਨੰਬਰ ਦਿੱਤੇ ਆ ਜਿਹੜੇ ਉਹ ਵੈਲਿਡ ਹੋਣੇ ਚਾਹੀਦੇ ਆ। ਉਹ ਮੈਂ ਕੱਲ੍ਹ ਹੀ ਸਾਰੇ ਬਲਾਕਾਂ 'ਚ ਕਰਵਾ ਕੇ ਕਿ ਅਸੀਂ ਜਿਹੜੇ ਨੰਬਰ ਦਿੱਤੇ ਗਏ ਉਹ ਵੈਲਿਡ ਹੋਣ, ਚੱਲਦੇ ਹੋਣ, ਤਾਂ ਜੋ ਕਿਸੇ ਨੂੰ ਕੋਈ ਬਾਅਦ ਵਿੱਚ ਕੁਛ ਪਰੇਸ਼ਾਨੀ ਨਾ ਆਵੇ। ਹਾਂ, ਸੋ ਇਹਦੇ ਇੱਕ ਯਕੀਨ ਦਿਵਾਇਆ ਗਿਆ ਕਿ ਜਿਹੜੀ ਸਾਡੀ ਇਸ ਪਿੰਡ ਦੇ ਵਿੱਚ ਘੱਟੋ ਘੱਟ ਦੋ ਤਿੰਨ ਜਿਹੜੇ ਸਾਡੇ ਬੇਲਰ ਜਿਹੜੇ ਆ ਉਹ ਆਪਾਂ ਪ੍ਰੋਵਾਈਡ ਕਰਾਵਾਂਗੇ, ਤਾਂ ਜੋ ਅਸੀਂ ਜਿਹੜਾ ਹੌਟਸਪੌਟ ਜਿਹੜੀ ਇਹਨੂੰ ਕੱਢ ਸਕੀਏ। ਸੋ ਇਸ ਦਾ ਜਿਹੜਾ ਵਾ ਅੱਜ ਇੱਕ ਸ਼ੁਰੂਆਤ ਵੀ ਹੋਈ ਆ ਸਾਡੀ ਜਿਹੜੀ ਆ ਆਈਸੀ ਐਕਟੀਵਿਟੀ ਦੀ ਜਿਹੜੀ ਸ਼ੁਰੂਆਤ ਹੈ ਕਿ ਜਿਹੜੀ ਜਾਗਰੂਕਤਾ ਮੁਹਿੰਮ ਜਿਹੜੀ ਸ਼ੁਰੂ ਕਰਨੀ ਆ। ਅੱਜ ਅਸੀਂ ਚਾਰ ਜਿਹੜੇ ਨੇ ਉਹ ਪੰਪਲੇਟ ਵੀ ਜਾਰੀ ਕਰਵਾਏ ਗਏ ਨੇ। ਇਸ ਤੋਂ ਇਲਾਵਾ 10 ਫਾਰਮਰ ਜਿਹੜੇ ਇਸ ਪਿੰਡਾਂ ਦੇ ਵਿੱਚ ਜਿਹੜੇ ਪਿਛਲੇ ਸਮੇਂ, ਲੰਬੇ ਸਮੇਂ ਦੌਰਾਨ ਪਰਾਲੀ ਨੂੰ ਨਹੀਂ ਅੱਗ ਲਾ ਰਹੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ। ਤਾਂ ਉਮੀਦ ਹੈ ਕਿ ਅਸੀਂ ਇਸ ਜੋ ਮਿੱਥਾ ਟੀਚਾ ਜਿਹੜਾ ਦਿੱਤਾ ਗਿਆ ਵਾ ਵੀ ਜਿਹੜਾ ਅੱਗ ਲੱਗਣ ਦੀ ਘਟਨਾਵਾਂ ਨੂੰ ਜ਼ੀਰੋ ਪੱਧਰ ਤੇ ਲਿਆਉਣ ਲਈ, ਇਹ ਸਾਰੇ ਜਿੰਨੀਆਂ ਜਥੇਬੰਦੀਆਂ ਨੇ, ਜਿੰਨੇ ਵੀ ਕਿਸਾਨ ਨੇ, ਉਹਨਾਂ ਦੇ ਸਹਿਯੋਗ ਨਾਲ ਆਪਾਂ ਜਿਹੜਾ ਵਾ ਉਹ ਪੂਰਤੀ ਕਰਾਂਗੇ। ਬਿਲਕੁਲ, ਬਿਲਕੁਲ, ਕਿਸਾਨ ਵੀਰਾਂ ਨੇ ਵੀ ਇਸ ਨੂੰ ਸ਼ਲਾਘਾ ਕੀਤੀ ਹੈ ਕਿ ਇਸ ਵਾਰੀ ਜਿਹੜਾ ਵਾ ਅਸੀਂ ਬਿਲਕੁਲ ਜਿਹੜਾ ਮਹਿਕਮੇ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਆਪਾਂ ਕੰਮ ਕਰਾਂਗੇ ਤੇ ਇਹ ਜਿਹੜਾ ਟੀਚਾ ਜਿਹੜਾ ਵਾ ਜ਼ੀਰੋ ਬਰਨਿੰਗ ਦਾ, ਉਹਨੂੰ ਆਪਾਂ ਪੂਰਾ ਕਰਾਂਗੇ।
ਮੇਰਾ ਨਾਮ ਹਰਵਿੰਦਰ ਸਿੰਘ ਮਸਾਣੀਆਂ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਪਿੰਡ ਮਸਾਣੀਆਂ ਤੋਂ ਮੈਂ ਬੋਲ ਰਿਹਾ ਜੀ। ਇਸ ਸਮੇਂ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਔਰ ਖੇਤੀਬਾੜੀ ਵਿਭਾਗ ਦਾ ਜੁਆਇੰਟ ਐਫਰਟ ਜਿਹੜਾ ਅੱਜ ਪਿੰਡ ਮਸਾਣੀਆਂ ਦੇ ਵਿੱਚ ਜਿਹੜਾ ਸੀ, ਉਹ ਇੱਥੇ ਕੈਂਪ ਆਰਗੇਨਾਈਜ਼ ਕੀਤਾ ਗਿਆ। ਕੈਂਪ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਪੱਧਰ ਤੇ ਰਹਿ ਗਈਆਂ ਤਰੁੱਟੀਆਂ ਤੇ ਕਿਸਾਨ ਪੱਧਰ ਤੇ ਸਾਡੇ ਕੋਲੋਂ ਰਹਿ ਗਈਆਂ ਤਰੁੱਟੀਆਂ ਦੇ ਉੱਤੇ ਜਿਹੜੀ ਇਹ ਸਾਂਝੀ ਗੱਲਬਾਤ ਹੋਈ ਹੈ ਕਿ ਕਿਸ ਕਾਰਨਾਂ ਕਰਕੇ ਜਿਹੜਾ ਆ ਇਹ ਸਟਬਲ ਬਰਨਿੰਗ ਦੇ ਕੇਸ ਜਿਹੜੇ ਨੇ ਉਹ ਵੱਧਦੇ ਆ। ਤਾਂ ਉਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੇ, ਡਿਪਟੀ ਕਮਿਸ਼ਨਰ, ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੇ ਬੜੇ ਹੀ ਅੱਛੇ ਤਰੀਕੇ ਦੇ ਨਾਲ ਜਿੱਥੇ ਐਕਸਪਲੇਨ ਕੀਤਾ, ਉੱਥੇ ਮਸ਼ੀਨਰੀ ਜਿਹੜੀ ਆ, ਜਿਹਦੀ ਸਭ ਤੋਂ ਵੱਡਾ ਇਸ਼ੂ ਆ ਕਿ ਸਾਡੇ ਕੋਲ ਰੈਸੀਡਿਊ ਕਰਨ ਵਾਸਤੇ ਸਾਧਨ ਨਹੀਂ, ਉਹਦੇ ਵਾਸਤੇ ਗੱਲਬਾਤ ਹੋਈ ਹੈ, ਜਿਹੜੀ ਉਹਨਾਂ ਨੇ ਪੂਰਾ ਫੁੱਲ ਫੇਥ ਦੇ ਵਿੱਚ ਇਹ ਗੱਲ ਕਹੀ ਹੈ ਕਿ ਉਹ ਪ੍ਰੋਵਾਈਡ ਕੀਤੀ ਜਾਊਗੀ। ਜੇਕਰ ਪ੍ਰਸ਼ਾਸਨ ਨੂੰ ਐਦਾਂ ਦੀ ਸਾਨੂੰ ਇੰਪਲੀਮੈਂਟੇਸ਼ਨ ਹੋ ਜਾਂਦੀਆਂ ਨੇ, ਸਾਡੇ ਕੋਲ ਇੰਪਲੀਮੈਂਟ ਆ ਜਾਂਦੇ ਨੇ ਸਾਰੇ, ਤਾਂ ਅਸੀਂ ਪਿੰਡ ਵੱਲੋਂ ਇਹ ਵਿਸ਼ਵਾਸ ਦਿੰਦੇ ਹਾਂ ਕਿ ਅਸੀਂ ਬਿਲਕੁਲ ਵਾਤਾਵਰਨ ਪ੍ਰੇਮੀ ਹਾਂ। ਸਾਨੂੰ ਪਿੰਡ ਜਿਹੜਾ ਆ ਉਹ ਪ੍ਰਸ਼ਾਸਨ ਦੇ ਨਾਲੋਂ ਵੀ ਜ਼ਿਆਦਾ ਪਹਿਲਾਂ ਪਿਆਰਾ ਆ। ਅਸੀਂ ਇੱਥੇ ਰਹਿਣਾ ਆ, ਸਾਡੀ ਜੀਵਿਕਾ ਆ, ਸਾਡੇ।